ਹਾਂਜੀ ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਰੇ ਵੀਰ ਭਰਾ ਇਕੱਠੇ ਹੋਏ ਸੀ ਤਾਂ ਅਸੀਂ ਪਹਿਲਾਂ ਸਭ ਤੋਂ ਮੁਲਾਜ਼ਮਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਬਾਕੀ ਦੁੱਖ ਦੀ ਗੱਲ ਹੈ ਕਿ ਸਾਡੇ ਇੱਕ ਮੁਲਾਜ਼ਮ ਵੀਰ ਨਾਲ ਧੱਕਾ ਕੀਤਾ ਗਿਆ ਹੈ ਕਿ ਉਹਨੂੰ ਨੌਕਰੀ ਤੋਂ ਕੱਢਿਆ ਗਿਆ ਹੈ। ਸਾਨੂੰ ਉਸ ਬਾਰੇ ਲੀਗਲੀ ਤਾਂ ਹਾਲੇ ਜਾਣਕਾਰੀ ਨਹੀਂ ਗੀ ਕਿ ਉਹਦੇ ਕੀ ਸਬੰਧ ਨੇ, ਪਰ ਉਹਨੂੰ ਇਨਸਾਨੀਅਤ ਦੇ ਨਾਂ ਤੇ ਇਸ ਤਰ੍ਹਾਂ ਨੌਕਰੀ ਦੇ ਵਿੱਚੋਂ ਕਿਸੇ ਨੂੰ ਵੀ ਨਹੀਂ ਕੱਢਣਾ ਚਾਹੀਦਾ। ਅਸੀਂ ਅਥਾਰਟੀ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਕੰਮ ਨੂੰ ਜਿਹੜਾ ਫੈਸਲਾ ਉਹ ਵਾਪਸ ਲਿਆ ਜਾਵੇ, ਉਹ ਮੁਲਾਜ਼ਮ ਭਰਾ ਨੂੰ ਸਾਡੇ ਨੂੰ ਵਾਪਸ ਨੌਕਰੀ ਤੇ ਰੱਖਿਆ ਜਾਵੇ। ਇਸ ਗੱਲ ਦੇ ਉੱਤੇ ਸਾਡੀ ਸਾਰਿਆਂ ਦੀ ਸਹਿਮਤੀ ਬਣੀ ਹੈ ਕਿ ਅਸੀਂ ਉਹਦੇ ਪੱਖ ਦੇ ਵਿੱਚ ਅੱਜ ਅਥਾਰਟੀ ਨੂੰ ਅਸੀਂ ਇੱਕ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ। ਤੇ ਬਾਕੀ ਸਾਰੇ ਮੁਲਾਜ਼ਮ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਲੈਕਸ਼ਨਾਂ ਆ ਰਹੀਆਂ ਨੇ ਤਾਂ ਇਲੈਕਸ਼ਨਾਂ ਦੇ ਵਿੱਚ ਸਾਡਾ ਸਾਥ ਦਿਓ। ਤੇ ਅੱਜ ਵੀਰ ਸਾਰੇ ਇਸ ਗੱਲ ਦੇ ਉੱਤੇ ਇਕੱਠੇ ਹੋਏ ਆ ਕਿ ਅਸੀਂ ਇੱਕਮੱਤ ਹੋ ਕੇ ਇੱਕ ਸਾਂਝੀ ਟੀਮ ਦੇ ਨਾਲ ਅਸੀਂ ਇਲੈਕਸ਼ਨਾਂ ਦੇ ਵਿੱਚ ਉਤਰਾਂਗੇ ਤੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਚੰਗੀ ਟੀਮ ਲੈ ਕੇ ਆਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Punjabi University campus, neighbourhood campus ਔਰ ਜਿੰਨੇ ਸਾਡੇ ਰੀਜਨਲ ਸੈਂਟਰ ਦੇ ਵਿੱਚ ਮੁਲਾਜ਼ਮ ਸਾਥੀ ਭੈਣ ਭਰਾ ਨੇ, ਸਾਡੇ ਪੰਜਾਬੀ ਯੂਨੀਵਰਸਿਟੀ ਪਰਿਵਾਰ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਅ, ਨਵੇਂ ਵਰ੍ਹੇ ਵੀਹ ਸੌ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅ, ਜਿਸ ਤਰ੍ਹਾਂ ਸਾਥੀਆਂ ਨੇ ਦੱਸਿਆ ਕਿ ਇੱਕ ਮੁਲਾਜ਼ਮ ਸਾਥੀ ਸਾਡਾ ਨੌਕਰੀ ਤੋਂ ਕੱਢਿਆ ਗਿਆ, ਸੋ ਅਸੀਂ ਅਥਾਰਟੀ ਨੂੰ ਬੇਨਤੀ ਕਰਾਂਗੇ, ਵਾਈਸ ਚਾਂਸਲਰ ਸਾਹਿਬ ਨੂੰ, ਕਿ ਉਹਨੂੰ ਅ, ਹੋਰ ਪੱਖਾਂ ਤੋਂ ਵਿਚਾਰਿਆ ਜਾਵੇ, ਕਿਉਂਕਿ ਇੱਕ ਮੁਲਾਜ਼ਮ ਦਾ ਜਿਹੜਾ ਘਰ ਹੈ, ਪਰਿਵਾਰ ਹੈ, ਉਹਦੀ ਨੌਕਰੀ ਨਾਲ ਚੱਲਦਾ ਹੈ। ਸੋ ਅ, ਕਿਤੇ ਨਾ ਕਿਤੇ ਉਹਨੂੰ ਹਿਊਮਨ ਗਰਾਊਂਡ ਤੇ ਥੋੜ੍ਹਾ ਜਿਹਾ ਵਾਚਿਆ ਜਾਵੇ ਔਰ ਕੋਸ਼ਿਸ਼ ਕੀਤੀ ਜਾਵੇ ਕਿ ਉਹਨੂੰ ਦੁਬਾਰਾ ਇੱਥੇ ਯੂਨੀਵਰਸਿਟੀ 'ਚ ਲਿਆਂਦਾ ਜਾਵੇ। ਔਰ ਅੱਗੇ ਇਲੈਕਸ਼ਨ ਦਾ ਜਿਹੜਾ ਹੈਗਾ ਆਉਣਾ, ਮੇਰੀ ਸਾਰੇ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਅ, ਜਿਹੜੀ ਹੈਗੀ ਆ ਇੱਕ ਚੰਗੀ ਸੋਚ, ਨਵੀਂ ਵਧੀਆ ਟੀਮ, ਔਰ ਸਾਰੇ ਜਿੰਨੇ ਗਰੁੱਪਸ ਨੇ ਸ- ਆਪਣੇ ਨਾਲ ਸਹਿਮਤ ਨੇ, ਇੱਥੇ ਅ, ਬੈਠੇ ਨੇ ਤਕਰੀਬਨ ਸਾਰੇ, ਤੇ ਕੁਝ ਆਏ ਨਹੀਂ ਸਾਥੀ, ਉਹ ਵੀ ਆ ਜਾਣਗੇ। ਆਪਾਂ ਸਾਰੇ ਰਲ ਮਿਲ ਕੇ ਵਿਚਾਰ ਕਰਕੇ ਅ, ਇੱਕ ਨਵੀਂ ਸੋਚ ਔਰ ਨਵੀਂ ਚੰਗੀ ਟੀਮ ਜਿਹੜੀ ਮੁਲਾਜ਼ਮ ਸਾਥੀਆਂ ਦੇ ਹੱਕ ਵਿੱਚ ਹੋਵੇ, ਉਹਨਾਂ ਦੀਆਂ ਪ੍ਰਮੋਸ਼ਨਾਂ ਕਰਵਾਉਣ ਦੇ ਲਈ, ਕੱਚਿਆਂ ਤੋਂ ਪੱਕੇ ਮੁਲਾਜ਼ਮ ਕਰਨ ਲਈ, ਜਿਹੜੇ ਡੇਲੀ ਵੇਜ ਤੋਂ ਨੇ ਉਹਨਾਂ ਨੂੰ ਕਿੱਦਾਂ ਵਰਕ ਚਾਰਜ ਰੈਗੂਲਰ ਕੀਤਾ ਜਾ ਸਕਦਾ ਹੈ। ਸੋ ਔਰ ਹੋਰ ਵੀ ਜਿੰਨੇ ਜਿਹੜੇ ਸਾਥੀ ਦਾ ਜਿਹੜਾ ਜਿਹੜਾ ਵੀ ਹੱਕ ਬਣਦਾ ਹੈ, ਉਹਨੂੰ ਮਿਲਣਾ ਚਾਹੀਦਾ। ਸੋ ਉਸ ਤੇ ਆਪਾਂ ਮੰਥਨ ਕਰਾਂਗੇ ਸਾਰੇ ਮਿਲ ਕੇ ਔਰ ਇੱਕ ਨਵੀਂ ਟੀਮ ਆਪਾਂ ਜਿਹੜੀ ਹੈਗੀ ਹੈ ਮੈਦਾਨ 'ਚ ਉਤਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।